ਹੁਣ ਵਕਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ ਤਾਂ ਸਾਰਿਆਂ ਨੇ ਮਨਾ ਲਈ, ਹੁਣ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਣ ਤੇ ਪੂਰਾ ਜ਼ੋਰ ਲੱਗਣਾ ਹੈ ਆਪਣਾ, ਐ ਪੂਰਾ ਪਸੀਨਾ ਵਹਾਉਣਾ ਹੈ ਆਪਾਂ ਠੰਡ ਦੇ ਦਿਨਾਂ ਦੇ ਵਿੱਚ, ਬੜਾ ਜ਼ੋਰ ਲੱਗਣਾ ਹੈ ਸਾਡਾ। ਪਰ ਅਜੇ ਤੱਕ ਇਹ ਨਹੀਂ ਮੱਤ ਆਈ, ਇਹ ਨਹੀਂ ਸਮਝ ਲੱਗੀ ਕਿ ਨਾ ਹੀ ਕਿਸੇ ਨੇ ਬੋਲਿਆ ਹੈ ਕਿ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮੰਨਿਆ ਜਾਂਦਾ ਸੀ। ਕਹਿੰਦੇ ਕੱਤਕ ਦੀ ਪੂਰਨਮਾਸ਼ੀ ਨੂੰ ਹੋਇਆ ਸੀ ਗੁਰੂ ਨਾਨਕ ਦਾ ਜਨਮ, ਕੱਤਕ ਦੀ ਪੂਰਨਮਾਸ਼ੀ ਤਾਂ ਲੰਘ ਗਈ। ਆ ਸਾਡੇ ਵਾਲੇ ਪਾਂਡਿਆਂ ਨੇ ਮੱਘਰ ਦੀ ਪੂਰਨਮਾਸ਼ੀ ਜਾ ਵਾੜਿਆ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ। ਹੁਣ ਵੇਖਿਓ 30 ਨਵੰਬਰ ਨੂੰ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੈ। ਪਿਛਲੇ ਸਾਲ ਕਿੰਨੀ ਤਰੀਕ ਨੂੰ ਸੀ? 12 ਨਵੰਬਰ ਨੂੰ। ਇਹ ਤਰੀਕਾਂ ਕਿਉਂ ਬਦਲ ਰਹੀਆਂ ਨੇ? ਕਦੇ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਦਾ ਜਨਮ ਦਿਨ ਵੀ ਏਦਾਂ ਤਰੀਕਾਂ ਬਦਲ ਬਦਲ ਕੇ ਮਨਾਇਆ ਕਦੇ? ਨਾ, ਕਦੇ ਨਹੀਂ। ਉਦੋਂ ਕੀਤਾ ਹੈ ਕਿ ਜਦੋਂ ਬੱਚਿਆਂ ਦਾ ਜਨਮ ਹੋ ਗਿਆ, ਕਿਸੇ ਇੱਕ ਤਰੀਕ ਨੂੰ ਬੱਚੇ ਦਾ ਜਨਮ ਹੋਇਆ ਏ, ਅਗਲੇ ਸਾਲ ਵੀ ਉਸੇ ਤਰੀਕ ਦੀ ਉਡੀਕ ਰਹਿੰਦੀ ਹੈ ਕਿ ਉਸੇ ਤਰੀਕ ਨੂੰ ਅਸੀਂ ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦੇ ਆ। ਪਰ ਗੁਰੂ ਸਾਹਿਬਾਨਾਂ ਦੇ ਨਾਲ ਹਮੇਸ਼ਾ ਮਜ਼ਾਕ ਹੁੰਦਾ ਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਜਨਮ ਦਿਨ ਜਿਹੜਾ ਉਹ ਇੱਕ ਸਾਲ ਦੇ ਵਿੱਚ ਦੋ ਵਾਰ ਆ ਜਾਂਦਾ, ਇੱਕ ਸਾਲ ਦੇ ਵਿੱਚ ਆਉਂਦਾ ਹੀ ਨਹੀਂ। ਇਹ ਕਿੱਦਾਂ ਦਾ ਜਨਮ ਦਿਨ ਹੋਇਆ? ਗੁਰੂ ਨਾਨਕ ਸਾਹਿਬ ਜੀ ਦਾ ਜਨਮ ਦਿਨ ਕਦੀ 12 ਨਵੰਬਰ ਨੂੰ ਕਰ ਦਿੱਤਾ, ਕਦੀ 30 ਨਵੰਬਰ ਨੂੰ ਹੁਣ ਕਰ ਦਿੱਤਾ, ਤਰੀਕਾਂ ਬਦਲ ਦਿੱਤੀਆਂ। ਕਿਹਾ ਜਾਂਦਾ ਨਾ ਕਿ ਕੱਤਕ ਦੀ ਪੂਰਨਮਾਸ਼ੀ ਨੂੰ ਸਾਰਿਆਂ ਨੇ ਬੜਾ ਰੌਲਾ ਪਾਇਆ ਸੀ, ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਦਾ ਜਨਮ ਹੋਇਆ। ਆ ਹੁਣ ਕੱਤਕ ਦੀ ਪੂਰਨਮਾਸ਼ੀ ਤਾਂ ਲੰਘ ਗਈ, ਕਦੇ ਕਿਸੇ ਨੇ ਜ਼ਿਕਰ ਕੀਤਾ? ਕਦੇ ਕਿਸੇ ਨੇ ਕਿਹਾ ਕਿ ਹਾਂ ਵੀ ਗੁਰੂ ਨਾਨਕ ਦਾ ਜਨਮ ਤਾਂ ਕੱਤਕ ਦੀ ਪੂਰਨਮਾਸ਼ੀ ਨੂੰ ਸੀ, ਹੁਣ ਕਿੱਧਰ ਗਿਆ? ਆ ਹੁਣ 30 ਨਵੰਬਰ ਨੂੰ ਜਿਹੜਾ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਣਾ ਹੈ ਅਸੀਂ ਸਾਰਿਆਂ ਨੇ, 30 ਨਵੰਬਰ ਨੂੰ ਮੱਘਰ ਦਾ ਮਹੀਨਾ ਚੜ੍ਹਿਆ ਹੋਇਆ ਹੈ, ਮੱਘਰ ਦਾ ਮਹੀਨਾ ਚੱਲ ਰਿਹਾ ਹੈ ਤੇ 30 ਨਵੰਬਰ ਨੂੰ ਹੀ ਪੂਰਨਮਾਸ਼ੀ ਹੈ। ਹੁਣ ਕੱਤਕ ਦੀ ਪੂਰਨਮਾਸ਼ੀ 'ਚ ਹੈ ਗੁਰੂ ਨਾਨਕ ਦਾ ਜਨਮ ਦਿਨ ਕਿ ਮੱਘਰ ਦੀ ਪੂਰਨਮਾਸ਼ੀ 'ਚ ਹੈ? ਨਾ ਅਕਾਲ ਤਖਤ ਵਾਲਿਆਂ ਨੇ ਬੋਲਣਾ, ਨਾ ਕਿਸੇ ਗੁਰਦੁਆਰਾ ਕਮੇਟੀ ਨੇ ਬੋਲਣਾ। ਸਾਡਾ ਮਜ਼ਾਕ ਹੈ ਉਡਾਇਆ ਜਾ ਰਿਹਾ। ਅਸੀਂ ਖੁਦ ਗੁਰੂ ਨਾਨਕ ਦਾ ਮਜ਼ਾਕ ਉਡਾ ਰਹੇ ਹਾਂ। ਗੁਰੂ ਨਾਨਕ ਨਾਲ ਅਸੀਂ ਭੱਦੇ ਮਜ਼ਾਕ ਕਰ ਰਹੇ ਹਾਂ ਰੋਜ਼ਾਨਾ ਹੀ ਕਿ ਗੁਰੂ ਨਾਨਕ ਸਾਹਿਬ ਜੀ, ਅਸੀਂ ਆਪਣੇ ਘਰਾਂ 'ਚ ਬੱਚਿਆਂ ਦਾ ਜਨਮ ਦਿਨ ਮਨਾਇਆ। ਚਲੋ ਕਰਿਓ ਕਦੇ ਟਰਾਈ, ਅੱਜ ਬੱਚੇ ਦਾ ਜਨਮ ਦਿਨ ਹੈ, ਮੰਨ ਲਓ 15 ਨਵੰਬਰ ਨੂੰ ਬੱਚੇ ਦਾ ਜਨਮ ਹੋਇਆ, ਅੱਜ ਦੇ ਦਿਨ ਹੀ ਮਨਾਵਾਂਗੇ। ਮੰਨ ਲਓ 15 ਨਵੰਬਰ ਹੈ ਅੱਜ, ਤੇ 15 ਤਰੀਕ ਨੂੰ ਹੀ ਬੱਚੇ ਦਾ ਜਨਮ ਮਨਾਵਾਂਗੇ। ਫਿਰ ਅਗਲਾ ਸਾਲ ਆਏਗਾ ਤੇ ਉਦੋਂ ਕਿਹੜੀ ਤਰੀਕ ਨੂੰ ਮਨਾਵਾਂਗੇ? ਉਦੋਂ ਵੀ 15 ਨਵੰਬਰ। ਫਿਰ ਜਦੋਂ ਅਗਲਾ ਸਾਲ ਆਇਆ, ਬੱਚਾ 3 ਸਾਲ ਦਾ ਹੋਇਆ, 4 ਸਾਲ, 5 ਸਾਲ, 7, 8, 10 ਸਾਲ ਦਾ ਹੋਇਆ, ਤੇ ਬੱਚੇ ਦਾ ਜਨਮ ਕਿਹੜੀ ਤਰੀਕ ਨੂੰ ਹੋਊਗਾ ਜੀ? 15 ਨਵੰਬਰ ਹੀ ਹੋਏਗਾ ਨਾ। ਕਦੇ ਬਦਲੇਗਾ ਤਾਂ ਨਹੀਂ ਆਪਣੇ ਬੱਚੇ ਦਾ ਜਨਮ? ਬੱਚੇ ਦਾ, ਬੱਚੀ ਦਾ ਕਦੇ ਵੀ, ਬੱਚੇ ਬੱਚੇ ਦਾ ਛੱਡੋ, ਬਜ਼ੁਰਗਾਂ ਤੱਕ ਜਿਨ੍ਹਾਂ ਨੂੰ ਆਪਣੇ ਜਨਮ ਦਿਨ ਚੇਤੇ ਹੈ, ਤਰੀਕਾਂ ਚੇਤੇ ਹੈ, ਉਹ ਵੀ ਆਪਣੇ ਜਨਮ ਇੱਕ ਤਰੀਕ ਫਿਕਸ ਕੀਤੀ ਹੋਈ ਹੈ, ਆਪਣੀ ਇੱਕ ਤਰੀਕ ਨੂੰ ਜਨਮ ਮਨਾ ਰਹੇ ਨੇ।
ਤੇ ਗੁਰੂ ਨਾਨਕ ਸਾਹਿਬ ਨੂੰ ਮਜ਼ਾਕ ਬਣਾ ਦਿੱਤਾ। ਗੁਰੂ ਨਾਨਕ ਸਾਹਿਬ ਦਾ ਪਿਛਲੇ ਸਾਲ ਜਿਹੜਾ ਜਨਮ ਦਿਨ ਮਨਾਇਆ, 12 ਨਵੰਬਰ ਨੂੰ ਮਨਾਇਆ, ਐਤਕੀ 30 ਨਵੰਬਰ ਨੂੰ ਆ ਗਿਆ। ਮਜ਼ਾਕ ਨਹੀਂ ਗਏ ਗੁਰੂ ਨਾਨਕ ਦਾ? ਗੁਰੂ ਗੋਬਿੰਦ ਸਿੰਘ ਦਾ ਜਨਮ ਇੱਕ ਸਾਲ 'ਚ ਦੋ ਵਾਰੀ ਆ ਰਿਹਾ, ਇੱਕ ਸਾਲ 'ਚ ਆਉਂਦਾ ਹੀ ਨਹੀਂ। ਬੋਲੂਗਾ ਕੌਣ? ਕੌਣ ਦੱਸੂਗਾ ਆਪਣੇ ਘਰਾਂ 'ਚ ਬੱਚਿਆਂ ਨੂੰ ਕਿਆ ਮਜ਼ਾਕ ਬਣਾ? ਇੱਕੋ ਤਰੀਕ ਹੈ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੀ, ਕੋਈ ਹੋਰ ਤਰੀਕ ਨਹੀਂ ਹੈਗੀ। ਇੱਕੋ ਤਰੀਕ ਭਲਾ ਕਿਹੜੀ ਹੈ ਗੁਰੂ ਨਾਨਕ ਸਾਹਿਬ ਦੀ? 15 ਅਪ੍ਰੈਲ, ਵਿਸਾਖੀ ਨੂੰ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਸੀ। ਛੋਟੇ ਹੁੰਦਿਆਂ ਪੰਜਾਬੀ ਆਪਾਂ ਕਦੇ ਪੜ੍ਹਿਆ ਹੋਵੇ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਵੀ 15 ਅਪ੍ਰੈਲ ਚੱਲਦਾ ਰਿਹਾ 1469। ਪੁਰਾਣੇ ਬਜ਼ੁਰਗਾਂ ਨੂੰ ਵੀ ਪਤਾ ਹੈ ਕਿ 15 ਅਪ੍ਰੈਲ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਹੈ। ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਦਾ ਜਨਮ ਦਿਨ ਨਹੀਂ ਸੀ। ਚਲੋ ਕੱਤਕ ਤਾਂ ਲੰਘ ਗਿਆ, ਅੱਜ ਮੱਘਰ ਚੜ੍ਹ ਗਿਆ। ਕੱਤਕ ਦੀ ਪੂਰਨਮਾਸ਼ੀ ਨੇ ਕਿੰਨੇ ਮਨਾਇਆ ਜਨਮ? ਕਦੇ ਨਹੀਂ ਸੋਚਣਾ। ਬਸ ਇੱਕ ਸਾਡੇ ਦਿਮਾਗ ਤੇ ਸੁਰਤ ਤੇ ਪਰਦਾ ਪਿਆ ਹੈ ਕਿ ਗੁਰੂ ਨਾਨਕ ਦਾ ਗੁਰਪੁਰਬ ਹੈ। ਹੁਣ ਪੁੱਛਣਾ ਪੈਂਦਾ ਜਾ ਕੇ, ਐਤਕੀ ਭਲਾ ਕਿਹੜੀ ਤਰੀਕ ਨੂੰ ਸੀ, ਹੁਣ ਐਤਕੀ ਤਰੀਕ ਨੂੰ ਕਿਹੜੀ ਨੂੰ ਮਨਾਓਗੇ? ਵਾਹ, ਮਜ਼ਾਕ ਹੈ ਇਹ ਤਾਂ। ਉਹ ਗੱਲ ਹੋ ਗਈ ਕਿ ਅਸੀਂ ਘਰ 'ਚ ਬੱਚੇ ਬੱਚੀ ਦਾ ਜਨਮ ਰੱਖਿਆ ਹੈ, ਆਪਣੇ ਘਰ ਦੇ ਮੈਂਬਰਾਂ ਨੂੰ ਪੁੱਛਣ ਦੀ ਬਜਾਏ ਉਹ ਬਾਹਰੋਂ ਪੰਡਤਾਂ ਨੂੰ ਜਾ ਕੇ ਪੁੱਛਦੇ ਆਉਣੇ ਆ, ਅਸੀਂ ਜੀ ਆਪਣੇ ਬੱਚੇ ਦਾ ਨਾਮ ਰੱਖਣਾ, ਦੱਸੋ ਜੀ। ਸੱਚ ਜਾਣਨਾ, ਜਿਨ੍ਹਾਂ ਨੇ ਤਰੀਕਾਂ ਫਿਕਸ ਕਰਦੇ ਨਾ ਅਕਾਲ ਤਖਤ ਵਾਲੇ, ਇਹ ਆਪ ਨਹੀਂ ਕਰਦੇ, ਇਹਨਾਂ ਦੇ ਪਿੱਛੇ ਡੰਡਾ ਚੱਲਦਾ ਸਰਕਾਰਾਂ ਦਾ। ਇਹ ਤਾਂ ਕਰਦੇ ਨੇ, ਤਰੀਕਾਂ ਬਦਲਦੇ ਨੇ, ਮਜ਼ਾਕ ਕਰ ਰਹੇ ਨੇ। ਕੱਲ੍ਹ ਨੂੰ ਆਉਣ ਵਾਲੀਆਂ ਬੱਚੇ ਬੱਚੀਆਂ ਨੇ, ਪੀੜ੍ਹੀ ਵਾਲੇ ਪੁੱਛਣਾ ਸਾਨੂੰ, ਗੁਰੂ ਨਾਨਕ ਮੰਮੀ ਪਾਪਾ ਸਾਡਾ ਜਨਮ ਤਾਂ ਇੱਕ ਤਰੀਕ ਨੂੰ ਮਨਾਇਆ ਜਾਂਦਾ, ਗੁਰੂ ਨਾਨਕ ਸਾਹਿਬ ਦਾ ਕਿਉਂ ਮਜ਼ਾਕ ਬਣਾਉਣੇ ਹੋ? ਕਦੇ ਇੱਕ ਤਰੀਕ ਫਿਕਸ ਕੀਤੀ ਕਦੇ? ਇੱਕ ਨਹੀਂ, ਸਾਰੇ ਗੁਰੂ ਸਾਹਿਬਾਨਾਂ ਨਾਲ ਹੀ ਮਜ਼ਾਕ ਹੈ। ਅਸੀਂ ਕਰ ਰਹੇ ਹਾਂ, ਖੁਦ ਕਰ ਰਹੇ ਹਾਂ, ਕੋਈ ਨਹੀਂ ਬੋਲ ਰਿਹਾ। ਗੁਰੂ ਗੋਬਿੰਦ ਸਿੰਘ ਦਾ ਜਨਮ ਇੱਕ ਸਾਲ 'ਚ ਦੋ ਵਾਰ ਆ ਸਕਦਾ ਕਦੇ? ਆਪਣੇ ਬੱਚੇ ਬੱਚਿਆਂ ਦਾ ਜਨਮ ਆ ਸਕਦਾ ਇੱਕ ਸਾਲ 'ਚ ਦੋ ਵਾਰੀ ਆ ਸਕਦਾ ਕਦੇ? ਇੱਕ ਸਾਲ 'ਚ ਆਵੇ ਹੀ ਨਾ। ਕਦੇ ਕਰੋਗੇ ਇਦਾਂ? ਨਹੀਂ ਕਰਾਂਗੇ। ਗੁਰੂ ਗੋਬਿੰਦ ਸਿੰਘ ਨੇ ਕੀਤਾ ਪਿਆ, ਕੀਤਾ ਪਿਆ ਹੈ। ਤਰੀਕਾਂ ਵੇਖ ਲਓ ਚੱਕ ਕੇ, ਨਵੀਂ ਡਾਇਰੀ ਜਿੱਥੋਂ ਮਰਜ਼ੀ ਅਜੰਤਨੀਆਂ ਚੱਕ ਕੇ ਵੇਖ ਲਓ, ਸਾਰਿਆਂ 'ਚ ਇਹ ਕੜੀ ਘੋਲੀ ਪਈ ਹੈ। ਕਦੇ ਕਿਸੇ ਨੇ ਨਹੀਂ ਬੋਲਣਾ। ਅਸੀਂ ਬਸ ਹੱਥ ਜੋੜ ਕੇ ਗੁਰਦੁਆਰੇ ਆ ਕੇ ਮੱਥਾ ਟੇਕ ਦੇਣਾ। ਕਿਉਂ? ਅਸੀਂ ਗੁਰੂ ਨਾਨਕ ਦਾ ਗੁਰਪੁਰਬ ਮਨਾ ਕੇ ਆਏ ਹਾਂ। ਗੁਰੂ ਨਾਨਕ ਦਾ ਗੁਰਪੁਰਬ ਨਹੀਂ ਮਨਾ ਕੇ ਆਏ ਤੁਸੀਂ, ਤੁਸੀਂ ਸ਼੍ਰੀ ਚੰਦ ਦਾ ਗੁਰਪੁਰਬ ਮਨਾ ਕੇ ਆਏ ਹੋ। ਕੱਤਕ ਦੀ ਪੂਰਨਮਾਸ਼ੀ ਨੂੰ ਸ਼੍ਰੀ ਚੰਦ ਦਾ ਜਨਮ ਹੋਇਆ ਸੀ, ਗੁਰੂ ਨਾਨਕ ਦਾ ਗੁਰਪੁਰਬ ਨਹੀਂ ਸੀ ਹੋਇਆ। ਉਹ ਭੁਲੇਖੇ ਨਾਲ ਉਦਾਸੀਆਂ ਨੇ ਸ਼੍ਰੀ ਚੰਦ ਦਾ ਜਨਮ ਦਿਨ, ਕਿਉਂਕਿ ਗੁਰੂ ਨਾਨਕ ਦਾ ਜਿਹੜਾ ਜਨਮ ਹੈ ਨਾ, ਉਹ ਇੰਨਾ ਕੁ ਜ਼ਿਆਦਾ ਹਾਈਲਾਈਟ ਹੋ ਗਿਆ ਸੀ ਪਿਛਲੇ ਦਿਨਾਂ ਤੱਕ ਕਿ ਸ਼੍ਰੀ ਚੰਦ ਨੂੰ ਭੁੱਲ ਗਏ। ਤੇ ਉਦਾਸੀਆਂ ਨੇ ਜਾਣਬੁੱਝ ਕੇ ਕਿਹਾ ਕਿ ਜੇ ਗੁਰੂ ਨਾਨਕ ਹਾਈਲਾਈਟ ਹੋ ਗਿਆ, ਸ਼੍ਰੀ ਚੰਦ ਨੂੰ ਪੁੱਛਣਾ ਨਹੀਂ। ਉਦਾਸੀ ਮੱਤ ਵਾਲਿਆਂ ਨੇ ਇੱਕ ਚਾਲ ਖੇਡੀ ਕਿ ਸ਼੍ਰੀ ਚੰਦ ਦੇ ਨਾਂ ਤੇ ਗੁਰੂ ਨਾਨਕ ਦਾ ਜਨਮ ਦਿਨ ਮਨਾਇਆ।
ਜਨਮ ਸ਼੍ਰੀ ਚੰਦ ਦਾ, ਗੁਰੂ ਨਾਨਕ ਦਾ ਮਨਾਇਆ, ਉਹ ਜਾਣ ਬੁੱਝ ਕੇ ਮਨਾਇਆ ਤਾਂ ਜੋ ਉਹ ਤਰੀਕ ਹੈ ਜਿਹੜੀ ਕੱਤਕ ਦੀ, ਉਹ ਸ਼੍ਰੀ ਚੰਦ ਦੇ ਨਾਂ ਤੇ ਸਾਹਮਣੇ ਆ ਜਾਵੇ। ਇਹ ਤਰੀਕਾ ਸੀ। ਇਹ ਖੈਰ ਗੁਰੂ ਸਾਹਿਬਾਨ, ਗੁਰੂ ਗੋਬਿੰਦ ਸਿੰਘ ਹੋ ਗਏ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, ਕਿਸੇ ਵੀ ਗੁਰੂ ਸਾਹਿਬਾਨ ਨਾਲ ਤੁਸੀਂ ਆ ਪੁਰਾਣੀਆਂ ਜੰਤਰੀਆਂ ਵੇਖ ਲਿਓ, ਖੋਲ ਲਿਓ ਸਾਰੀਆਂ, ਕਿਸੇ ਕਦੇ ਰਿਸਰਚ ਕਰਿਓ, ਇੰਨੇ ਖੋਜ ਕਰਿਓ, ਕਦੇ ਸਰਵੇ ਕਰਿਓ ਜ਼ਰੂਰ, ਸਮਾਂ ਕੱਢਿਓ। ਜੇ ਧਰਮ ਬਾਰੇ ਥੋੜਾ ਬਹੁਤਾ ਸੋਚਦੇ ਹੋ, ਪਿਆਰ ਕਰਦੇ ਹੋ ਗੁਰੂ ਨਾਨਕ ਨੂੰ, ਕਦੇ ਜੰਤਰੀਆਂ ਲੈ ਲਿਓ, 2, 4, 5 ਸਾਲ ਪਿਛਲੀਆਂ ਲੈ ਲਿਓ, 5 ਸਾਲ ਪੁਰਾਣੀਆਂ, ਕੱਲੇ ਕੱਲੇ ਗੁਰੂ ਸਾਹਿਬਾਨਾਂ ਦੇ ਜਨਮ ਤਰੀਕ ਵੇਖਿਓ, ਉਹਨਾਂ ਦੀ ਜੋਤੀ ਜੋਤ ਤਰੀਕਾਂ ਵੇਖਿਓ, ਉਹਨਾਂ ਦੇ ਗੁਰਤਾ ਗੱਦੀ ਜਿਹੜੇ ਤਰੀਕਾਂ ਨੇ ਉਹ ਨੋਟ ਕਰਿਓ। ਪਿਛਲੇ 5, 7, 8 ਸਾਲਾਂ ਦੇ ਵਿੱਚ ਕਿਸੇ ਤਰੀਕ ਨੂੰ ਇੱਕ ਤਰੀਕ ਦੇ ਵਿੱਚ ਕੋਈ ਨਾ ਗੁਰਪੁਰਬ ਹੈ, ਨਾ ਜਨਮ ਹੈ, ਨਾ ਜੋਤੀ ਜੋਤ ਹੈ। ਬੰਦੀ ਛੋੜ ਦਿਵਸ ਅਸੀਂ ਪੂਰਾ ਜ਼ੋਰ ਲਾਇਆ ਕਿ ਇਹ ਇਹਨਾਂ ਦਿਨਾਂ 'ਚ ਆਉਂਦੀ ਹੈ। ਬੰਦੀ ਛੋੜ ਇਹਨਾਂ ਦਿਨਾਂ 'ਚ ਨਹੀਂ ਹੈਗਾ। ਬੰਦੀ ਛੋੜ ਹੈਗਾ 28 ਫਰਵਰੀ ਨੂੰ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ 28 ਫਰਵਰੀ 1621 ਨੂੰ ਗਵਾਲੀਅਰ ਤੋਂ ਰਿਹਾ ਹੋ ਕੇ ਅੰਮ੍ਰਿਤਸਰ ਦੀ ਧਰਤੀ ਤੇ 28 ਫਰਵਰੀ ਨੂੰ ਪਹੁੰਚੇ ਨੇ, ਪਰ ਧੱਕੇ ਦੇ ਨਾਲ। ਅੱਛਾ, ਗੁਰੂ ਹਰਗੋਬਿੰਦ ਸਾਹਿਬ ਜੀ 1 ਤਰੀਕ ਨੂੰ ਪਹੁੰਚੇ ਹੋਣਗੇ ਨਾ, ਮੰਨ ਲਓ ਇੱਕ ਇਤਿਹਾਸ ਹੈ ਸਾਡਾ, ਇੱਕ ਪੰਨਾ ਹੈ ਸਾਡਾ। ਗੁਰੂ ਹਰਗੋਬਿੰਦ ਸਾਹਿਬ ਜੀ ਮੰਨ ਲਓ ਜਿਹੜੇ ਦਿਨ ਪਹੁੰਚੇ ਨੇ ਉਹ ਦਿਨ ਸਾਡੇ ਵਾਸਤੇ ਇਤਿਹਾਸਕ ਹੈ। 1 ਤਰੀਕ ਨੂੰ ਮੰਨ ਲਓ, ਕੋਈ 1 ਤਰੀਕ ਫਿਕਸ ਕਰ ਲਓ, ਅਗਲੇ ਸਾਲ ਵੀ ਉਹੀ ਤਰੀਕ ਹੋਊਗੀ, 2 ਸਾਲ ਬਾਅਦ ਵੀ ਉਹੀ ਤਰੀਕ ਹੋਊਗੀ, 3 ਸਾਲ ਬਾਅਦ ਵੀ ਉਹੀ ਤਰੀਕ ਹੋਊਗੀ। ਪਰ ਕਦੇ ਕਿਸੇ ਨੇ ਸੋਚਿਆ ਕਿ ਦੀਵਾਲੀ ਕਦੇ ਨਵੰਬਰ ਚ ਆ ਜਾਂਦੀ ਹੈ, ਕਦੇ ਅਕਤੂਬਰ ਚ ਆਉਂਦੀ ਹੈ? ਸੋਚਿਆ ਕਦੇ ਕਿਸੇ ਨੇ? ਨਾ। ਅੱਖਾਂ ਬੰਦ ਕਰਕੇ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, 28 ਫਰਵਰੀ ਨੂੰ ਹੈ, 28 ਫਰਵਰੀ ਨੂੰ ਬੰਦੀ ਛੋੜ ਬਣਦਾ ਹੈ। ਠੀਕ ਹੈ, ਉਹਨਾਂ ਦੀ ਦੀਵਾਲੀ ਹੋਊਗੀ, ਉਹਨਾਂ ਦਾ ਰਾਮਚੰਦਰ ਆਇਆ ਹੈ, ਠੀਕ ਹੈ, ਉਹਨਾਂ ਨੂੰ ਮੁਬਾਰਕ ਹੈ, ਪਰ ਬਹਾਨਾ ਕੀ ਹੈ? ਅਸੀਂ ਤਾਂ ਪਟਾਕੇ ਚਲਾਉਣੇ, ਅਸੀਂ ਬਹਾਨਾ ਬਣਾ ਲਿਆ, ਅਸੀਂ ਨਹੀਂ ਰਾਮਚੰਦਰ ਨੂੰ ਮੰਨਦੇ, ਨਾ ਮੰਨੋ, ਗੁਰੂ ਹਰਗੋਬਿੰਦ ਸਾਹਿਬ ਨੂੰ ਤਾਂ ਮੰਨਦੇ ਆ ਨਾ। ਫਰਵਰੀ ਤੋਂ ਖਿੱਚ ਕੇ ਲਿਆ ਕੇ ਲਿਆ ਕੇ ਤੇ ਨਵੰਬਰ ਚ ਵਾੜਤਾ। ਇਤਿਹਾਸ ਵਿਗਾੜਿਆ ਨਹੀਂ ਕਿਸੇ? ਬਹਾਨਾ ਤਾਂ ਬਣਾਉਣਾ ਕਿ ਅਸੀਂ ਫੁੱਲਝੜੀਆਂ ਚਲਾਉਣੀਆਂ ਨੇ, ਬਹਾਨਾ ਤਾਂ ਬਣਾਉਣਾ ਅਸੀਂ ਅਨਾਰ, ਉਹਨਾਂ ਥੋੜਾ ਵੇਖ ਵੇਖ ਕੇ ਥੋੜਾ ਤਰਸਾਂਗੇ। ਬਹਾਨਾ ਤਾਂ ਸਾਨੂੰ ਵੀ ਚਾਹੀਦਾ ਕਿ ਅਸੀਂ ਪਟਾਕੇ ਚਲਾਵਾਂਗੇ। ਠੀਕ ਹੈ, ਖੁਸ਼ੀਆਂ ਨਾਲ ਉਦਾਂ ਦੀਵੇ ਜਗਾ ਲਓ, ਕੋਈ ਚੱਕਰ ਨਹੀਂ, ਪਰ ਇਤਿਹਾਸ ਦਾ ਕਿਉਂ ਵਿਗਾੜਾ ਪਾਇਆ ਹੋਇਆ ਹੈ? ਇਤਿਹਾਸ ਦੇ ਵਿੱਚ ਕਿਉਂ ਤੋੜ ਮਰੋੜ ਕੀਤੀ ਜਾ ਰਹੀ ਹੈ? ਕਦੇ ਨਹੀਂ ਸੋਚਣਾ, ਕਦੇ ਕਿਸੇ ਨੇ, ਕਦੇ ਨਹੀਂ ਵੇਖਣਾ ਕਿਸੇ ਨੇ, ਕਦੇ ਨਹੀਂ ਇਸ ਗੱਲ ਦੀ ਖੋਜ ਕਰਨੀ। ਬਸ ਜੀ ਅਸੀਂ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਬਸ ਖਾ ਪੀ ਕੇ ਘਰਾਂ ਨੂੰ ਚੱਲ ਜਾਣਾ, ਸਾਨੂੰ ਕੀ ਇਤਿਹਾਸ ਨਾਲ ਲੈਣ ਦੇਣ, ਜਿੱਥੇ ਮਰਜ਼ੀ ਕਰੀ ਜਾਣ, ਭਾਵੇਂ ਬੰਦੀ ਛੋੜ ਭਾਵੇਂ ਨਵੰਬਰ 'ਚ ਮਨਾ ਲੈਣ, ਭਾਵੇਂ ਜੂਨ 'ਚ ਮਨਾ ਲੈਣ ਤੇ ਭਾਵੇਂ ਜਨਵਰੀ 'ਚ ਮਨਾ ਲੈਣ, ਸਾਨੂੰ ਕੀ ਲੈਣ ਦੇਣ? ਅਸੀਂ ਤਾਂ ਮੱਥਾ ਟੇਕਣਾ, ਦੀਵੇ ਜਗਾਉਣੇ ਆ, ਪਟਾਕੇ ਚਲਾਉਣੇ ਆ ਤੇ ਘਰਾਂ ਨੂੰ ਜਾ ਕੇ ਸੌਂ ਜਾਣਾ, ਬਸ ਕੰਮ ਸਾਡਾ ਇੰਨਾ ਕੀ ਆ।
ਕਦੇ ਨਹੀਂ ਇਹ ਚੀਜ਼, ਕਦੇ ਖੋਜਿਓ ਜ਼ਰੂਰ, ਪੜ੍ਹਿਓ ਜ਼ਰੂਰ, ਜੰਤਰੀਆਂ ਲੈ ਲਿਓ, ਤੁਹਾਨੂੰ ਉੱਥੇ ਕਲੀਅਰ ਹੋ ਜਾਣੀ ਹੈ। ਜੇ ਇੱਕ ਤਰੀਕਾਂ ਰੱਖਣੀਆਂ ਨਾ, ਇੱਕ ਤਰੀਕ ਹਰੇਕ ਸਾਲ ਦੇ ਵਿੱਚ ਇੱਕ ਤਰੀਕ ਹੈ, ਇੱਕੋ ਇੱਕ ਹੱਥ ਜੋੜ ਕੇ ਬੇਨਤੀ ਹੈ, ਇੱਕ ਮੂਲ ਨਾਨਕਸ਼ਾਹੀ ਕੈਲੰਡਰ ਹੈ, ਉਹਦੇ ਵਿੱਚ ਇੱਕੋ ਤਰੀਕਾਂ ਫਿਕਸ ਕੀਤੀਆਂ ਹੋਈਆਂ ਨੇ, ਇੱਕੋ ਤਰੀਕਾਂ ਨੇ, ਉਹਨੂੰ ਲੈ ਕੇ ਰੱਖ ਲਵੋ। ਮੂਲ ਨਾਨਕਸ਼ਾਹੀ ਕੈਲੰਡਰ ਅਸਲ ਵਿੱਚ ਛੇਤੀ ਕਿਤਿਆਂ ਦੁਕਾਨਾਂ ਤੇ ਮਿਲਦਾ ਨਹੀਂ। ਉਹਦੇ ਵਿੱਚ ਅੱਜ ਦੀ ਤਰੀਕ 'ਚ ਜਿਹੜਾ ਦਿਨ ਹੈ ਨਾ, ਅਗਲੇ ਸਾਲ ਵੀ ਉਹੀ ਤਰੀਕ 'ਚ ਹੈ, ਅਗਲੇ ਸਾਲ ਵੀ ਉਹੀ ਤਰੀਕ ਹੈ, ਭਾਵੇਂ 2 ਸਾਲ, 5 ਸਾਲ, 10 ਸਾਲ ਲੰਘ ਜਾਣ। ਇਹ ਅਸਲ ਵਿੱਚ ਨਾ 2003 ਦੇ ਵਿੱਚ ਲਾਗੂ ਹੋਇਆ ਸੀ ਨਾਨਕਸ਼ਾਹੀ ਕੈਲੰਡਰ, ਇੱਕ ਤਰੀਕ ਬੰਨ੍ਹ ਦਿੱਤੀ ਗਈ ਸੀ, ਅਕਾਲ ਤਖਤ ਵੱਲੋਂ ਮਾਨਤਾ ਵੀ ਮਿਲ ਗਈ ਸੀ, ਪਰ ਥੋੜੇ ਸਮੇਂ ਬਾਅਦ ਇਸ ਚੀਜ਼ ਨੂੰ ਫਿਰ ਚੇਂਜ ਕਰ ਦਿੱਤਾ ਗਿਆ, ਬਦਲ ਦਿੱਤਾ ਗਿਆ ਕਿ ਇਹ ਚੀਜ਼ ਨੂੰ ਬਿਲਕੁਲ ਰੱਦ ਹੀ ਕਰ ਦਿੱਤਾ ਕਿ ਇਹ ਚੀਜ਼ ਸਾਹਮਣੇ ਨਹੀਂ ਆਉਣ ਦੇਣੀ, ਕਿਉਂਕਿ ਜਦੋਂ ਉੱਪਰੋਂ ਪ੍ਰੈਸ਼ਰ ਹੈ ਸਰਕਾਰਾਂ ਦਾ, ਉਹਨਾਂ ਨੇ ਸਹੀ ਨਹੀਂ ਸਾਡਾ ਕੁਝ ਵੀ ਰਹਿਣ ਦੇਣਾ। ਸਹੀ ਇੱਕ ਚੀਜ਼ ਨਹੀਂ। ਠੀਕ 2003 ਦੇ ਵਿੱਚ ਸਾਡਾ ਇੱਕ ਕੈਲੰਡਰ ਸੀ, ਉਹ ਪੱਕਾ ਹੋ ਗਿਆ ਸੀ, ਉਹਦੇ ਵਿੱਚ ਇੱਕ ਤਰੀਕ ਹੈ, ਜਿਹੜੇ ਗੁਰੂ ਸਾਹਿਬਾਨ ਦਾ ਜਨਮ ਦਿਨ, ਅਵਤਾਰ ਪੁਰਬ, ਜੋਤੀ ਜੋਤ, ਗੁਰਤਾ ਗੱਦੀ, ਜਿਹੜੇ ਜਿਹੜੇ ਵੀ ਸਾਡੇ ਇਤਿਹਾਸਕ ਦਿਹਾੜੇ ਹੈਗੇ ਨੇ, ਫਿਕਸ ਨੇ, ਇੱਕੋ ਤਰੀਕ 'ਚ ਨੇ, ਉਹ ਹੈ ਮੂਲ ਨਾਨਕਸ਼ਾਹੀ ਕੈਲੰਡਰ, ਉਹਦੇ ਅਨੁਸਾਰ। ਤੇ ਜੇ ਤਾਂ ਇਹ ਜੰਤਰੀਆਂ ਮੰਤਰੀਆਂ ਤੋਂ ਵੇਖਣਾ ਹੈ, ਫਿਰ ਤਾਂ ਐਤਕੀ ਸਾਲ ਕੁਝ ਤਰੀਕ ਹੈ, ਅਗਲੇ ਸਾਲ ਕੁਝ ਤਰੀਕ ਹੈ, ਅਗਲੇ ਸਾਲ ਕੋਈ ਤਰੀਕ ਹੈ, ਫਿਰ ਅਗਲੇ ਸਾਲ ਪੁੱਛਣਾ ਪਊ ਜਾ ਕੇ, ਅੱਛਾ ਜੀ ਐਤਕੀ ਗੁਰੂ ਨਾਨਕ ਦਾ ਗੁਰਪੁਰਬ ਕਦੋਂ ਮਨਾਈਏ? ਫਿਰ ਅਗਲੇ ਸਾਲ ਫਿਰ ਪੁੱਛ, ਅੱਛਾ ਜੀ ਐਤਕੀ, ਮਜ਼ਾਕ ਨਹੀਂ ਗਾ, ਤੁਹਾਨੂੰ ਇੱਕ ਦਿਨ ਤਰੀਕ ਨਹੀਂ ਚੇਤੇ, ਬੱਚਿਆਂ ਦਾ ਚੇਤੇ ਰਹਿ ਜਾਂਦਾ, ਉਦਾਂ ਨਹੀਂ ਚੇਤੇ। ਕਿਸੇ ਇੱਕ ਇੱਕ ਹੀ ਨਹੀਂ ਛੱਡੋ, ਸਮਾਂ ਸੀਮਤ ਹੈ। ਗੁਰੂ ਸਾਹਿਬਾਨਾਂ ਨਾਲ ਹੀ ਨਹੀਂ ਮਜ਼ਾਕ ਕੀਤਾ, ਅੱਗੇ ਸਿੱਖ ਸ਼ਹੀਦਾਂ ਦੇ ਤਰੀਕਾਂ ਨਾਲ ਵੀ ਮਜ਼ਾਕ ਕਰ ਦਿੱਤਾ, ਟੋਟਲ ਇੱਕਦਮ ਸਾਰੀਆਂ ਤਰੀਕਾਂ ਬਦਲ ਦਿੱਤੀਆਂ। ਬਸ ਇੰਨੀ ਕੁ ਬੇਨਤੀ ਹੈ, ਜਦੋਂ ਵੀ ਕਿਤੇ ਤੁਹਾਨੂੰ ਪੁਰਾਣੀਆਂ ਜੰਤਰੀਆਂ ਲੱਭਦੀਆਂ ਨੇ, ਇੱਕ ਵਾਰੀ ਬੈਠ ਕੇ ਰੱਖ ਕੇ ਸਾਹਮਣੇ ਸਾਰੀਆਂ ਕੱਲੀਆਂ ਕੱਲੀਆਂ ਖੋਲ ਕੇ ਵੇਖ ਲਿਓ। ਤੁਹਾਨੂੰ ਪਿਛਲੇ 5, 7, 10 ਸਾਲਾਂ ਦੇ ਵਿੱਚ ਕੋਈ ਇੱਕ ਤਰੀਕ ਲੱਭਣੀ ਨਹੀਂ ਤੁਹਾਨੂੰ ਕੋਈ। ਅੱਖਾਂ ਬੰਦ ਕਰਕੇ ਆਪਾਂ ਸਾਰੇ ਮੰਨੀ ਜਾਂਦੇ ਹਾਂ, ਠੀਕ ਹੈ ਜੀ, ਸਾਡੇ ਗੁਰਦੁਆਰੇ ਮੱਥਾ ਟੇਕਣ ਆਉਣਾ ਹੈ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ, ਪਰ ਪੁੱਛਿਓ ਜ਼ਰੂਰ ਜਿੱਥੇ ਵੀ ਕਿਤੇ ਜਾਂਦੇ ਹੋ ਕਿ ਗੁਰੂ ਨਾਨਕ ਸਾਹਿਬ ਦਾ ਮੰਨਿਆ ਜਾਂਦਾ, ਕਹਿੰਦੇ ਆ ਕਿ ਕੱਤਕ ਦੀ ਪੂਰਨਮਾਸ਼ੀ ਨੂੰ ਹੋਇਆ ਸੀ, ਕੱਤਕ ਦੀ ਪੂਰਨਮਾਸ਼ੀ ਤਾਂ ਲੰਘ ਗਈ, ਅੱਜ ਤਾਂ ਮੱਘਰ ਚੜ੍ਹ ਗਿਆ, ਹੁਣ 30 ਨਵੰਬਰ ਨੂੰ ਹੈ, 30 ਨਵੰਬਰ ਨੂੰ ਮੱਘਰ ਦੀ ਪੂਰਨਮਾਸ਼ੀ ਹੈ। ਹੁਣ ਦੱਸਿਓ ਕਿ ਕੱਤਕ ਦੀ ਪੂਰਨਮਾਸ਼ੀ ਨੂੰ ਹੋਇਆ ਸੀ ਕਿ ਮੱਘਰ ਦੀ ਪੂਰਨਮਾਸ਼ੀ ਨੂੰ ਹੋਇਆ ਸੀ? ਇਹ ਕੀ ਗੱਲ, ਤਰੀਕਾਂ ਕਿਹਨੇ ਬਦਲੀਆਂ ਨੇ, ਕਿਹਨੇ ਬਦਲੀਆਂ ਨੇ? ਇਹ ਚੀਜ਼ ਸੋਚਿਓ ਜ਼ਰੂਰ, ਲੱਭਿਓ ਜ਼ਰੂਰ, ਜਿੱਥੋਂ ਤੱਕ ਵੀ ਆਵਾਜ਼ ਜਾਂਦੀ ਹੈ ਉਹਨਾਂ ਨੂੰ ਪਹੁੰਚਾਇਓ ਜ਼ਰੂਰ। ਸਤਿਗੁਰੂ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ, ਖੁਦ ਸੋਚਣ ਦੀ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰੀਏ। ਜੇ ਨਾ ਕਿਸੇ ਨੇ ਸੋਚਿਆ ਸਮਝਿਆ ਤਾਂ ਇਤਿਹਾਸ ਇੱਕ ਜੋਕ ਬਣ ਕੇ ਰਹਿ ਜਾਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ।